ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚੱਲਣ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਵਿਵਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦੀਓ, ਮੈਂ ਇਹੋ ਆਧਾਰੀ। ਰਹਾਉ। ਦੂਖਣ ਗਾਵੋ ਸੁਖ ਭੀ ਗਾਵੋ, ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ। ਦਿਨ ਭੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਸਤ ਸੰਗਤ ਮਹਿ ਬਿਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਜਨ ਨਾਨਕ ਕਉ ਇਹੋ ਦਾਨ ਦੇਹੁ ਪ੍ਰਭ, ਪਾਵੋ ਸੰਤ ਰੇਣ ਉਰ ਧਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖੋ, ਮਸਤਕ ਗੁਰ ਚਰਨਾਰੀ। ਜਨ ਨਾਨਕ ਕੋ ਇਹੋ ਦਾਨ ਦੇਹੁ ਪ੍ਰਭ, ਪਾਵੋ ਸੰਤ ਰੇਣ ਉਰ ਧਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖੋ, ਮਸਤਕ ਗੁਰ ਚਰਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਨੇ ਵਿਸ਼ਾ ਅੱਜ ਦਾ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ, ਅਵਰ ਬਿਸਾਰੀ ਬਿਸਾਰੀ। ਨੇ ਭਾਈ ਹੋਰ ਮਿੱਥਿਆ ਪਦਾਰਥਾਂ ਦੀ ਜਿਹੜੀ ਪ੍ਰੀਤੀ ਹੈ ਇਹ ਝੂਠੀ ਹੈ, ਇਹ ਮੇਰੇ ਮਨ ਚੋਂ ਵਿਸਰ ਗਈ ਹੈ, ਇਹ ਭੁੱਲ ਗਈ ਹੈ। ਵਿਸਾਰੀ ਭਾਵ ਭੁਲਾ ਦਿੱਤੀ ਮੇਰੇ ਸਤਿਗੁਰਾਂ ਨੇ, ਮੇਰੇ ਵਿਕਾਰਾਂ ਨੂੰ ਭੁਲਾ ਕੇ ਸ਼ੁਭ ਗੁਣਾਂ ਦਾ ਪ੍ਰਗਟਾਵਾ ਹਿਰਦੇ ਵਿੱਚ ਕਰ ਦਿੱਤਾ ਹੈ। ਨਾਮਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰਿ। ਰਹਾਉ। ਨਾਮ ਦਾ ਦਾਨ ਮੇਰੇ ਪੂਰੇ ਗੁਰੂ ਨੇ ਮੈਨੂੰ ਦੇਣਾ ਕੀਤਾ ਹੈ, ਮੈਂ ਇਹੋ ਆਧਾਰੀ, ਮੇਰਾ ਇਹੀ ਇੱਕ ਆਸਰਾ ਹੈ, ਹੋਰ ਕੋਈ ਆਸਰਾ ਨਹੀਂ ਹੈ। ਤੇ ਮੇਰੇ ਸਤਿਗੁਰੂ ਨੇ ਦ੍ਰਿੜ ਕਰਾ ਕੇ ਮੇਰੇ ਮਨ ਦੇ ਵਿੱਚੋਂ ਮਾਇਆ, ਮੋਹ, ਲੋਭ, ਲਾਲਚ, ਈਰਖਾ, ਦਵੈਸ਼ ਇਹ ਸਭ ਕੁਝ ਮਿਟਾ ਦਿੱਤਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਦੇ ਪਾਵਨ ਫਰਮਾਨ ਮੁਖਾਰਬਿੰਦ ਤੋਂ ਉਚਾਰਨ ਕੀਤਾ। ਨੌਵੇਂ ਘਰ ਦਾ ਦੂਜਾ ਸ਼ਬਦ ਦੇ ਲੜੀਵਾਰ ਦਾ 122 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮੁਬਾਰਕ ਅੰਗ 401 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਅੰਤਰ ਗਾਵੋ ਭਾਵ ਅੰਦਰ ਪਰਮੇਸ਼ਰ ਦਾ ਜਸ ਗਾਉਣਾ ਕਰਦੇ ਆ, ਭਾਵ ਅੰਤਰਮੁਖੀ ਬਿਰਤੀ ਕਰਕੇ ਪਰਮਾਤਮਾ ਦਾ ਹਰ ਜਸ ਕਰਦੇ ਆ, ਭਾਵ ਦਿਖਾਵਟ ਨਹੀਂ, ਨਾਮ ਮਨ ਕਰਕੇ ਜਪਣਾ ਕਰਦੇ ਆ। ਬਾਹਰ ਗਾਵੋ, ਰਸਨਾ ਕਰਕੇ ਵੀ ਉਸ ਦੇ ਗੁਣ, ਉਸ ਦੀ ਵਡਿਆਈ, ਸਿਫਤ ਸ਼ਲਾਘਾ ਕਰਨੀ ਕਰਦੇ ਆ। ਗਾਵੋ ਜਾਗ ਸਵਾਰੀ, ਜਦੋਂ ਜਾਗਦੇ ਆ ਭਾਵ ਅਗਿਆਨਤਾ ਰੂਪੀ ਹਨੇਰੇ ਤੋਂ ਬਚ ਕੇ ਉਹਦੇ ਚਾਨਣ ਪ੍ਰਕਾਸ਼ ਵਿੱਚ ਉਹਦੇ ਨਾਮ ਨੂੰ ਜਪਣਾ ਕਰਦੇ ਆ, ਨਾਮ ਨੂੰ ਗਾਣਾ ਕਰਦੇ ਹਨ। ਸੰਗ ਚੱਲਣ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਵਿਵਹਾਰੀ। ਸੰਗ ਚੱਲਣ ਭਾਵ ਨਾਮ ਨਾਲ ਜਾਣ ਵਾਸਤੇ, ਸੰਗ ਚੱਲਣ ਕੋ ਤੋਸਾ ਦੇਣਾ। ਤੋਸਾ ਹੁੰਦਾ ਇੱਕ ਸਮਾਨ ਸਾਰੀਆਂ ਚੀਜ਼ਾਂ, ਜਿਵੇਂ ਦੇਗ ਵਿੱਚ ਇੱਕ ਸਮਾਨ ਪੈਂਦੀ ਹੈ, ਇਸ ਤਰ੍ਹਾਂ ਖੰਡ, ਘਿਓ, ਸ਼ੱਕਰ ਇੱਕ ਸਮਾਨ ਜਿਹੜੀ ਚੀਜ਼ ਪਏ ਉਹਨੂੰ ਤੋਸਾ ਕਿਹਾ ਜਾਂਦਾ ਹੈ। ਕਹਿੰਦੇ ਨਾਲ ਚੱਲਣ ਲਈ ਇਹ ਤੋਸਾ ਭਾਵ ਖਰਚ ਰੂਪੀ ਪੂੰਜੀ ਦਿੱਤੀ ਹੈ। ਗੋਬਿੰਦ ਨਾਮ ਕੇ ਵਿਵਹਾਰੀ, ਕਹਿੰਦੇ ਜਿਹੜਾ ਧਰਤੀ ਦਾ ਮਾਲਕ ਪਰਮਾਤਮਾ ਹੈ ਉਹਦੇ ਨਾਮ ਦੇ ਅਸੀਂ ਵਿਵਹਾਰੀ ਹਾਂ, ਕਿਉਂਕਿ ਉਹਦੇ ਨਾਲ ਚੱਲਣ ਵਾਸਤੇ ਜਿਵੇਂ ਦੁਨਿਆਵੀ ਸਫ਼ਰ ਤੈਅ ਕਰਨ ਵਾਸਤੇ ਮਾਇਆ ਚਾਹੀਦੀ ਹੈ, ਖਰਚ ਚਾਹੀਦਾ, ਇਸ ਤਰ੍ਹਾਂ ਮੇਰੇ ਗੁਰੂ ਨੇ ਨਾਮ ਰੂਪੀ ਖਰਚ ਉਸ ਦਰਗਾਹ ਤੱਕ ਜਾਣ ਲਈ ਬਖਸ਼ਿਸ਼ ਕੀਤਾ ਹੈ। ਅਵਰ ਬਿਸਾਰੀ ਬਿਸਾਰੀ ਨਾਮ ਦਾਨ ਗੁਰ ਪੂਰੈ ਦਿਓ, ਮੈਂ ਇਹੋ ਆਧਾਰੀ। ਰਹਾਉ। ਕਹਿੰਦੇ ਹੋਰ ਸਾਰੇ ਲੋਭ ਮੋਹ ਵੈਰ ਵਿਰੋਧ ਸਭ ਤਿਆਗ ਦਿੱਤੇ ਨੇ। ਕਹਿੰਦੇ ਨਾਮ ਦਾਨ ਗੁਰ ਪੂਰੈ ਦਿਓ, ਮੇਰੇ ਪੂਰੇ ਗੁਰੂ ਨੇ ਮੈਨੂੰ ਨਾਮ ਦਾ ਦਾਨ ਦਿੱਤਾ ਹੈ, ਮੈਨੂੰ ਇਹੀ ਆਸਰਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਦੂਖਣ ਗਾਵੋ ਸੁਖ ਪੀ ਗਾਵੋ ਮਾਰਗ ਪੰਥ ਸੰਭਾਰੀ। ਦੁੱਖ ਵਿੱਚ ਵੀ ਗਾਉਣਾ ਕਰਦਾ ਉਸਦੇ ਵਡਿਆਈ ਨੂੰ, ਉਸਦੇ ਗੁਣਾਂ ਨੂੰ, ਸੁੱਖ ਵਿੱਚ ਵੀ ਗਾਉਣਾ ਕਰਦਾ। ਮਾਰਗ ਪੰਥ ਸੰਭਾਰੀ, ਮਾਰਗ ਵਿੱਚ ਜਦੋਂ ਚੱਲਦਾ ਸੰਭਾਲਦਿਆਂ ਹੋਇਆਂ, ਰਸਤਾ ਤੈਅ ਕਰਦਿਆਂ, ਪੈਂਡਾ ਤੈਅ ਕਰਦਿਆਂ ਵੀ ਉਸਦੀ ਸਿਫਤ ਸ਼ਲਾਘਾ ਕਰਨੀ ਕਰਦਾ ਹਾਂ। ਨਾਮ ਦ੍ਰਿੜ ਗੁਰ ਪੂ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ। ਨਾਮ ਮੇਰੇ ਗੁਰੂ ਨੇ ਮੇਰੇ ਦ੍ਰਿੜ ਹਿਰਦੇ ਵਿੱਚ ਦ੍ਰਿੜ ਕਰਵਾ ਦਿੱਤਾ ਹੈ। ਮੋਰੀ ਤਿਸਾ ਬੁਝਾਰੀ, ਮੋਰੀ ਭਾਵ ਮੇਰੀ ਜਿਹੜੀ ਤਿਸਾ ਭਾਵ ਤ੍ਰਿਸ਼ਨਾ, ਮਾਇਆ ਦੀ ਤ੍ਰਿਸ਼ਨਾ, ਲੋਭ ਲਾਲਚ ਦੀ ਤ੍ਰਿਸ਼ਨਾ ਇਹ ਬੁਝਾ ਦਿੱਤੀ ਹੈ। ਦਿਨ ਪੀ ਗਾਵੋ ਰੈਣੀ ਗਾਵੋ, ਗਾਵੋ ਸਾਸ ਸਾਸ ਰਸਨਾਰੀ। ਕਹਿੰਦੇ ਹੁਣ ਦਿਨ ਵੀ ਗਾਨਾ, ਰਾਤ ਨੂੰ ਵੀ ਗਾਨਾ, ਇਹ ਨਹੀਂ ਹੈ ਰਾਤ ਜੇ ਸੋਵੈ ਦਿਨ ਕਰੇ ਕਾਮ, ਖਿੰਨ ਲੇਖੁ ਹਰ ਕੋ ਨਾਮ। ਪਹਿਲਾਂ ਇਹੀ ਸਮਰੱਥਾ ਸੀ ਵੀ ਦਿਨੇ ਕੰਮ ਕਰਿਆ ਤੇ ਰਾਤ ਨੂੰ ਸੌਂ ਕੇ ਗੁਜ਼ਾਰ ਦਿੰਦਾ ਸੀ। ਹੁਣ ਦਿਨ ਵੀ ਗਾਣਾ ਕਰਦਾ, ਰਾਤ ਨੂੰ ਵੀ ਜਦੋਂ ਜਦੋਂ ਸਮਾਂ ਮਿਲਦਾ ਤੇ ਵਡਿਆਈ ਸਿਫਤ ਸ਼ਲਾਘਾ ਕਰਦਾ। ਸਿਰਫ ਇੰਨੀ ਨਹੀਂ, ਗਾਵੋ ਸਾਸ ਸਾਸ ਰਸਨਾਰੀ, ਰਸਨਾ ਕਰਕੇ ਸਵਾਸ ਸਵਾਸ ਲਈ ਉਸਨੂੰ ਜਪਣਾ ਕਰਦਾ ਹਾਂ। ਸਤ ਸੰਗਤ ਮਹਿ ਬੇਸਾਸ ਹੋਏ, ਹਰ ਜੀਵਤ ਮਰਤ ਸੰਗਾਰੀ। ਸਤ ਸੰਗਤ ਵਿੱਚ ਆ ਕੇ ਮੈਨੂੰ ਵਿਸ਼ਵਾਸ ਹੋ ਗਿਆ, ਹਰ ਜੀਵਤ ਮਰਤ ਸੰਘਾਰੀ, ਉਹ ਜਿਉਂਦਿਆਂ ਜੀ ਵੀ ਸੰਗ ਦਿੰਦਾ ਹੈ, ਸਾਥ ਦਿੰਦਾ ਹੈ, ਮਰਨ ਤੋਂ ਬਾਅਦ ਵੀ ਸੰਗਾਰੀ ਭਾਵ ਸੰਗੀ ਸਾਥੀ ਹੈ। ਦੁਨੀਆ ਵਿੱਚ ਕੋਈ ਵੀ ਜੀਵ ਹੈ, ਜਿਉਂਦਿਆਂ ਜੀ ਦਾ ਸਾਥੀ, ਮਰਨ ਬਾਅਦ ਕੋਈ ਨਹੀਂ ਹੈ, ਕਿਉਂਕਿ ਇੱਥੇ ਤਾਂ ਜਿਉਂਦਿਆਂ ਜੀ ਦਾ ਵੀ ਸਾਥ ਛੱਡ ਜਾਂਦੇ ਨੇ ਲੋਕ, ਕਿਉਂਕਿ ਸਤਿਗੁਰੂ ਕਹਿੰਦੇ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰਾ। ਜਦੋਂ ਬਿਪਤਾ ਦੀ ਘੜੀ ਪੈ ਜਾਏ, ਸਤਿਗੁਰੂ ਕਹਿੰਦੇ ਨੇ ਸਾਰੇ ਸੰਗ ਸਾਥ ਛੱਡ ਜਾਂਦੇ ਨੇ, ਪਰ ਉਹ ਨਿਰੰਕਾਰ ਚਾਹੇ ਬਿਪਤਾ ਆਵੇ, ਚਾਹੇ ਸੁੱਖ ਆਵੇ, ਚਾਹੇ ਦੁੱਖ ਆਵੇ, ਉਹ ਸਾਥ ਨਹੀਂ ਛੱਡਦਾ। ਜਨ ਨਾਨਕ ਕੋ ਇਹੋ ਦਾਨ ਦੇਹੁ ਪ੍ਰਭ, ਪਾਵ ਸੰਤ ਰੇਣ ਉਰ ਧਾਰੀ।
ਜਨ ਨਾਨਕ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਜਨ ਨਾਨਕ ਕੋ ਇਹੋ ਦਾਨ ਦਿਓ ਰੱਬ, ਮੇਰੇ ਪ੍ਰਮਾਤਮਾ ਜੀ ਇਹ ਦਾਨ ਦਾਸ ਨਾਨਕ ਨੂੰ ਦੇਣਾ ਕਰੋ। ਕੀ ਪਾਵੋ ਸੰਤ ਰੇਣ ਉਰ ਧਾਰੀ, ਤੇਰੇ ਸੱਤ ਜਨਾਂ ਦੀ, ਸੰਤ ਜਨਾਂ ਦੀ ਸਤ ਸੰਗਤ ਦੀ ਰੇਣ ਚਰਨ ਧੂੜ ਹਿਰਦੇ ਵਿੱਚ ਵਸ ਜਾਵੇ, ਤੇਰੀ ਸੰਗਤ ਦਾ ਬਚਨ ਇੱਕ ਇੱਕ ਤੇਰਾ ਬਚਨ ਹਿਰਦੇ ਵਿੱਚ ਵਸ ਜਾਵੇ। ਕਿ ਕਿਸ ਤਰ੍ਹਾਂ ਵਸੇਗਾ? ਸ਼ਰਵਣੀ ਕਥਾ ਨੈਣ ਦਰਸ ਪੇਖੋ ਮਸਤਕ ਗੁਰ ਚਰਨਾਰੀ। ਸ਼ਰਵਣੀ ਭਾਵ ਕੰਨਾਂ ਦੇ ਨਾਲ ਤੇਰੀ ਕਥਾ, ਨੈਣ, ਨੈਣ ਭਾਵ ਤੇਰੀ ਸੰਗ, ਅੱਖਾਂ, ਅੱਖਾਂ ਦੇ ਨਾਲ ਤੇਰੀ ਸੰਗਤ ਦਾ ਦਰਸ਼ਨ ਦੀਦਾਰਾ ਵੇਖਣਾ ਕਰਦਾ, ਦੇਖਣਾ ਕਰਦਾ, ਮਸਤਕ ਗੁਰ ਚਰਨਾਰੀ ਤੇਰੇ ਬਚਨਾਂ ਨੂੰ ਮਸਤਕ ਤੇ ਸੱਤ ਕਰਕੇ ਮੰਨਣਾ ਕਰਦਾ, ਕੋਈ ਸ਼ੰਕਾ ਨਹੀਂ ਕਰਦਾ। ਇਸ ਲਈ ਮੇਰੇ ਸਤਿਗੁਰੂ ਰਸਨਾ ਦੇ ਨਾਲ ਤੇਰੀ ਨਾਮ ਵਡਿਆਈ ਕਰਨੀ ਕਰਦਾ, ਕਿਉਂਕਿ ਸਤਿਗੁਰੂ ਕਹਿੰਦੇ ਨੇ ਸਤਿਗੁਰੂ ਨੂੰ ਸਭਨਾ ਕੋ ਦੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੇ ਜਿਤ ਚਿਰ ਸ਼ਬਦ ਨਾ ਕਰਾਏ ਵਿਚਾਰ। ਕਹਿੰਦੇ ਤਦ ਤੱਕ ਮੁਕਤੀ ਨਹੀਂ ਹੈ ਜਦ ਤੱਕ ਗੁਰੂ ਦੀ ਵਿਚਾਰ ਨਹੀਂ ਕਰੇਗਾ। ਨਾ ਬਾਣੀ ਸੁਣਦੇ ਹੈ ਤੇ ਨਾ ਜੇ ਜਪਿਆ ਤੇ ਨਾ ਕਦੇ ਬਾਣੀ ਪੜ੍ਹੀ, ਫਿਰ ਕਹਿੰਦੇ ਆਇਆ ਵੀ ਇੱਕ ਪਸ਼ੂ ਦੀ ਨਿਆਈ ਸਤਿਗੁਰਾਂ ਨੇ ਮੰਨਣਾ ਕੀਤਾ। ਕਹਿੰਦੇ ਭਾਈ ਮੇਰੇ ਸਤਿਗੁਰੂ ਕਿਰਪਾ ਕਰ, ਦਾਨ ਦੇਣਾ ਦੇ, ਤੇਰੇ ਸਤਸੰਗੀਆਂ ਦੀ ਚਰਨ ਧੂੜ ਦੇ ਦਾਨ ਦੇਣਾ, ਮੈਨੂੰ ਕੰਨਾਂ ਨਾਲ ਤੇਰੀ ਕਥਾ ਸੁਣਨ ਦਾ ਗਿਆਨ ਦੇ, ਇਹ ਨਹੀਂ ਵੀ ਨਿੰਦਿਆ ਚੁਗਲੀ ਦਾ ਰਸ ਲਵਾਂ ਤੇ ਅੱਖਾਂ ਦੇ ਨਾਲ ਤੇਰਾ ਦੀਦਾਰ ਤੱਕਣ ਦੀ ਸਮਰੱਥਾ ਦੇ, ਨਾ ਕਿ ਪਰਾਇਆ ਤਨ ਤੇ ਤਨ ਤੱਕਣ ਦੀ। ਮੇਰੇ ਸਤਿਗੁਰੂ ਇਹ ਸਮਰੱਥਾ ਦੇ, ਤੇਰੇ ਚਰਨਾਂ ਦੀ ਧੂੜ ਤੇਰੇ ਬਚਨਾਂ ਨੂੰ ਸੱਤ ਕਰਕੇ ਮੰਨਾਂ, ਤੇਰੇ ਤੇ ਉੱਕਾ ਵੀ ਸ਼ੰਕਾ ਨਾ ਕਰਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ, ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨਣਾ ਦਿਓ ਅਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਆ ਜਾਵੇ। ਲੇਖੈ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਮੇਤ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।